ਬਜ਼ੁਰਗ ਪਤੀ ਪਤਨੀ ਨਾਲ ਵਾਪਰਿਆ ਮੰਦਭਾਗਾ ਹਾਦਸਾ।
ਇੱਥੇ ਆ ਪਹਿਲਾ ਐਕਸੀਡੈਂਟ ਨਹੀਂ, ਜਿੱਥੇ ਜਿਹੜੀ ਜਗ੍ਹਾ ਤੇ ਹੁਣ ਐਕਸੀਡੈਂਟ ਹੋਇਆ, ਮੈਨੂੰ ਲੱਗਦਾ 10ਵਾਂ ਐਕਸੀਡੈਂਟ ਆ।
ਪਤੀ ਪਤਨੀ ਲਈ ਤੇਜ਼ ਰਫਤਾਰ ਕਾਰ ਬਣੀ ਕਾਲ।
ਇਹਨਾਂ ਦਾ ਐਕਸੀਡੈਂਟ ਮੰਗੂਪੁਰ ਦੇ ਨੇੜੇ ਹੋਇਆ। ਫਿਲਹਾਲ ਜਿਹੜੀ ਡੈੱਡ ਬੋਡੀ ਆ ਮੋਰਚਰੀ ਦੇ ਵਿੱਚ ਰੱਖ ਦਿੱਤੀ ਹੈ।
ਤੇਜ਼ ਰਫਤਾਰ ਕਾਰ ਨੇ ਮੋਟਰਸਾਈਕਲ ਨੂੰ ਮਾਰੀ ਟੱਕਰ।
ਪਤਾ ਨਹੀਂ ਸਰਕਾਰ ਨੇ ਜਿਹੜੇ ਡਿਵਾਈਡਰ ਪਤਾ ਨਹੀਂ ਕੀ ਸੋਚ ਕੇ ਕਿਹੜੇ ਇੰਜੀਨੀਅਰ ਨੇ ਇਦਾਂ ਦਾ ਐਸਟੀਮੇਟ ਬਣਾਤਾ ਗਾ, ਥਾਂ ਥਾਂ ਤੇ ਕੱਟ ਰੱਖਤੇ, ਜਿਹੜਾ ਦੂਰੋਂ ਬੰਦਾ ਚੱਲ ਕੇ ਆਉਂਦਾ ਉਹਨੂੰ ਨਹੀਂ ਪਤਾ ਲੱਗਦਾ ਵੀ ਇੱਥੋਂ ਕਿਸੇ ਨੇ ਮੁੜਨਾ ਵਾ। ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਜਿਹੜਾ ਮੌਤ ਦੇ ਘਾਟ ਬਣਾਏ ਆ, ਇਹਨੂੰ ਠੀਕ ਕੀਤਾ ਜਾਵੇ।
ਜ਼ਖਮਾਂ ਦੀ ਤਾਬ ਨਾ ਸਹਾਰਦਿਆਂ ਬਜ਼ੁਰਗ ਪਤੀ ਪਤਨੀ ਨੇ ਮੌਕੇ ਤੇ ਛੱਡੇ ਸਾਹ। ਰੋਂਦੇ ਕੁਰਲਾਉਂਦੇ ਪਰਿਵਾਰ ਦਾ ਨਹੀਂ ਦੇਖ ਹੁੰਦਾ ਹਾਲ। ਪੁਲਿਸ ਕਰ ਰਹੀ ਹੈ ਪੂਰੇ ਮਾਮਲੇ ਦੀ ਜਾਂਚ।
ਮੰਦਭਾਗੀ ਜਿਹੜੀ ਘਟਨਾ ਇਹ ਵਾਪਰੀ ਆ। ਸੀਗੇ ਆਪਣੀ ਦਵਾਈ ਲੈਣ ਲਈ ਜਾ ਰਹੇ ਸੀਗੇ, ਬਾਈਕ ਤੇ ਸੀਗੇ, ਮੋਟਰਸਾਈਕਲ ਤੇ ਇਹ ਸ਼ਾਇਦ ਤੇਲ ਪਵਾ ਕੇ ਉੱਥੋਂ ਨਿਕਲ ਰਹੇ ਸੀਗੇ, ਗੋਇੰਦਵਾਲ ਜਾਣਾ ਸੀ ਇਹਨਾਂ ਨੇ ਆਪਣੀ ਮੈਡੀਸਨ ਲੈਣ ਵਾਸਤੇ, ਤੇ ਪਿੱਛੋਂ ਇੱਕ ਬਰੀਜਾ ਗੱਡੀ ਆਈ ਹੈ ਜਿਹੜੀ ਇਹ ਇਹਨਾਂ ਨੂੰ ਹਿੱਟ ਕੀਤੇ ਇਹਨਾਂ ਨੇ ਇੱਕਦਮ, ਤੇ ਇੱਥੇ ਮੌਕੇ ਤੇ ਇਹਨਾਂ ਦੀ ਜਿਹੜੀ ਮੌਤ ਹੋ ਗਈ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਸੁਲਤਾਨਪੁਰ ਲੋਧੀ ਗੋਇੰਦਵਾਲ ਮਾਰਗ ਤੇ ਪਿੰਡ ਮੰਗੂਪੁਰ ਤੋਂ ਇੱਕ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਭਿਆਨਕ ਸੜਕ ਹਾਦਸਾ ਵਾਪਰਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਕਾਰ ਅਤੇ ਮੋਟਰਸਾਈਕਲ ਦੀ ਭਿਆਨਕ ਟੱਕਰ ਹੋ ਗਈ। ਇਸ ਭਿਆਨਕ ਟੱਕਰ ਦੇ ਵਿੱਚ ਪਤੀ ਪਤਨੀ ਨੇ ਮੌਕੇ ਤੇ ਸਾਹ ਛੱਡ ਦਿੱਤੇ। ਜੀ ਹਾਂ, ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਸੀ, ਉਹਨਾਂ ਨੂੰ ਹਸਪਤਾਲ ਜਿਹੜਾ ਪਹੁੰਚਾਇਆ ਜਾ ਰਿਹਾ ਸੀ ਅਤੇ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਉਹਨਾਂ ਨੇ ਐਂਬੂਲੈਂਸ ਵਿੱਚ ਹੀ ਦਮ ਤੋੜ ਦਿੱਤਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਉਦੋਂ ਵਾਪਰਿਆ ਜਦੋਂ ਬਜ਼ੁਰਗ ਜੋੜਾ ਜਿਹੜਾ ਹੈ ਆਪਣੀ ਦਵਾਈ ਲੈਣ ਦੇ ਲਈ ਘਰੋਂ ਨਿਕਲਦਾ ਹੈ, ਉਸ ਤੋਂ ਬਾਅਦ ਉਹ ਤੇਲ ਪਵਾਉਂਦਾ ਹੈ, ਤੇਲ ਪਵਾਉਣ ਤੋਂ ਬਾਅਦ ਉਹ ਉੱਥੋਂ ਜਾਂਦਾ ਹੈ ਅਤੇ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਗੱਡੀ ਜਿਹੜੀ ਹੈ ਉਹਨਾਂ ਨੂੰ ਟੱਕਰ ਮਾਰ ਦਿੰਦੀ ਹੈ। ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਉਹਨਾਂ ਦੇ ਮੌਕੇ ਤੇ ਹੀ ਜਿਹੜੇ ਨੇ ਸਾਹ ਨਿਕਲ ਜਾਂਦੇ ਨੇ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੱਡੀ ਅਤੇ ਮੋਟਰਸਾਈਕਲ ਦੇ ਪਰਖੱਚੇ ਉਡੇ ਦਿਖਾਈ ਦੇ ਰਹੇ ਨੇ। ਜੀ ਹਾਂ, ਤੁਹਾਨੂੰ ਦੱਸ ਦੇ ਕਿ ਇਹ ਬਜ਼ੁਰਗ ਜੋੜੇ ਨੂੰ ਕੀ ਪਤਾ ਸੀ ਇਹਨਾਂ ਦੇ ਇਕੱਠਿਆਂ ਸਾਹ ਨਿਕਲ ਜਾਣਗੇ ਤੇ ਅੱਜ ਦਾ ਦਿਨ ਇਹਨਾਂ ਲਈ ਆਖਰੀ ਦਿਨ ਹੋਵੇਗਾ, ਕਿ ਇਹ ਇਸ ਦੁਨੀਆ ਤੋਂ ਇਕੱਠੇ ਰੁਖਸਤ ਹੋ ਜਾਣਗੇ। ਰੋਂਦੇ ਕੁਰਲਾਉਂਦੇ ਪਰਿਵਾਰ ਦਾ ਹਾਲ ਜਿਹੜਾ ਆ ਨਹੀਂ ਦੇਖ ਹੋ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਰਿਵਾਰ ਜਿਹੜਾ ਆ ਭੂਬਾਂ ਮਾਰਦਾ ਦਿਖਾਈ ਦੇ ਰਿਹਾ, ਰੋਂਦੇ ਕੁਰਲਾਉਂਦੇ ਆਪਣੇ ਮਾਪਿਓ ਨੂੰ ਯਾਦ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਜਿੱਥੇ ਇਹ ਹਾਦਸਾ ਵਾਪਰਿਆ ਮੌਕੇ ਤੇ ਉੱਥੇ ਪੁਲਿਸ ਪਹੁੰਚ ਜਾਂਦੀ ਹੈ ਅਤੇ ਪੁਲਿਸ ਦੇ ਵੱਲੋਂ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਜੀ ਜੋਗਾ ਸਿੰਘ, ਨੰਬਰਦਾਰ ਕਾਲੇਵਾਲ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ ਮੇਰੇ ਮਾਮਾ ਜੀ ਤੇ ਮਾਮੀ ਜੀ। ਪਰ ਪਹਿਲਾਂ ਵੀ ਸਰਕਾਰਾਂ ਉੱਥੇ ਆ, ਪਹਿਲਾ ਐਕਸੀਡੈਂਟ ਨਹੀਂ, ਜਿੱਥੇ ਜਿਹੜੀ ਜਗ੍ਹਾ ਤੇ ਹੁਣ ਐਕਸੀਡੈਂਟ ਹੋਇਆ ਮੈਨੂੰ ਲੱਗਦਾ 10ਵਾਂ ਐਕਸੀਡੈਂਟ ਆ। ਪਤਾ ਨਹੀਂ ਸਰਕਾਰ ਨੇ ਜਿਹੜੇ ਡਿਵਾਈਡਰ ਪਤਾ ਨਹੀਂ ਕੀ ਸੋਚ ਕੇ ਕਿਹੜੇ ਇੰਜੀਨੀਅਰ ਨੇ ਇਦਾਂ ਦਾ ਐਸਟੀਮੇਟ ਬਣਾਤਾ ਗਾ, ਥਾਂ ਥਾਂ ਤੇ ਕੱਟ ਰੱਖਤੇ, ਜਿਹੜਾ ਦੂਰੋਂ ਬੰਦਾ ਚੱਲ ਕੇ ਆਉਂਦਾ ਉਹਨੂੰ ਨਹੀਂ ਪਤਾ ਲੱਗਦਾ ਵੀ ਇੱਥੋਂ ਕਿਸੇ ਨੇ ਮੁੜਨਾ ਵਾ। ਸਾਡੀ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਜਿਹੜਾ ਮੌਤ ਦੇ ਘਾਟ ਬਣਾਏ ਆ ਇਹਨੂੰ ਠੀਕ ਕੀਤਾ ਜਾਵੇ, ਕਿਉਂਕਿ ਗਾਂਹ ਤੋਂ ਅੱਗੇ ਤੋਂ ਇਹੋ ਜਿਹੀ ਕੋਈ ਜਾਨੀ ਮਾਲੀ ਨੁਕਸਾਨ ਕਿਸੇ ਦਾ ਨਾ ਹੋਵੇ।
ਇਹ ਕਾਹਦੇ ਤੇ ਜਾ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਦਵਾਈ ਲੈਣ ਜਾ ਰਹੇ ਸੀ ਮੋਟਰਸਾਈਕਲ ਤੇ
ਗੋਇੰਦਵਾਲ ਸਾਹਿਬ ਨੂੰ।
ਗੋਇੰਦਵਾਲ ਸਾਹਿਬ ਨੂੰ।
ਐਕਸੀਡੈਂਟ ਕਿੱਥੇ ਹੋਇਆ ਬਾਈ?
ਇਹ ਸੁੱਜੋ ਕਾਲੀ ਦੇ ਲਾਗੇ ਪੰਪ ਪੈਂਦਾ ਜੀ, ਪੰਪ ਦੇ ਕੋਲ।
ਇਹ ਮੁੜਨ ਮੁੜਨ ਲੱਗੇ
ਇਹ ਨਾ ਹਜੇ ਕੁਛ ਜਾ ਰਹੇ ਸੀਗੇ, ਇਹ ਤਾਂ ਹੁਣ ਕੈਮਰਾ ਦੇਖ ਕੇ ਪਤਾ ਲੱਗੇਗਾ ਉੱਥੇ।
ਮ੍ਰਿਤਕ ਦਾ ਨਾਮ ਕੀ ਹੈ?
ਤੇ ਸੁਖਬੀਰ ਸਿੰਘ ਸੂਬੇਦਾਰ ਤੇ ਬਲਵੀਰ ਕੌਰ ਜੀ, ਦੋਨੇ ਪਤੀ ਪਤਨੀ ਸੀਗੇ।
ਮੌਕੇ ਤੇ ਮੌਤ ਹੋ ਗਈ?
ਮੌਕੇ ਤੇ ਮੌਤ ਹੋ ਗਈ ਜੀ।
ਤੇ ਜਿਹੜੀ ਟੱਕਰ ਕਾਹਦੇ ਨਾਲ ਹੋਈ ਇਹਨਾਂ ਦੀ?
ਗੱਡੀ ਆ ਕੋਈ, ਇਹ ਪਤਾ ਨਹੀਂ ਕਰੇਟਾ ਕਿਹੜੀ ਆ, ਉੱਥੇ ਖੜੀ ਆ, ਹੁਣ ਜਾ ਕੇ ਦੇਖਦੇ ਆ ਕਿਹੜੀ ਗੱਡੀ, ਬਰੀਜਾ ਗੱਡੀ ਹੈ।
ਮੈਂ doctor Harpreet Singh, civil hospital Sultanpur Lodhi. ਥੋੜ੍ਹੀ ਦੇਰ ਪਹਿਲਾਂ ਸਾਡੇ ਕੋਲ ਦੋ ਐਕਸੀਡੈਂਟ ਕੇਸ ਆਏ ਆ ਜਿਹੜੇ ਬਰੋਡ ਡੈਡ ਆਏ ਆ। ਉਹਨਾਂ ਦੇ ਵਿੱਚੋਂ ਇੱਕ ਦਾ ਨਾਮ ਬਲਵੀਰ ਕੌਰ ਹੈ ਤੇ ਦੂਸਰਾ ਫਕੀਰ ਸਿੰਘ ਹੈ। ਇਹਨਾਂ ਦਾ ਐਕਸੀਡੈਂਟ ਮੰਗੂਪੁਰ ਦੇ ਨੇੜੇ ਹੋਇਆ। ਫਿਲਹਾਲ ਜਿਹੜੀ ਡੈੱਡ ਬੋਡੀ ਆ ਮੋਰਚਰੀ ਦੇ ਵਿੱਚ ਰੱਖ ਦਿੱਤੀ ਹੈ ਤੇ ਇਹ ਮੁਲਾਜ਼ਮ ਆਪ ਆਏ ਸੀ ਅਗਲੇਰੀ ਕਾਰਵਾਈ ਵਾਸਤੇ, ਜੋ ਵੀ ਹੈ ਹੁਣ ਉਹ ਐਪਲੀਕੇਸ਼ਨ ਦੇਣਗੇ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਇਹਦੇ ਵਿੱਚ ਕਾਫੀ ਜਿਹੜਾ ਮੰਦਭਾਗੀ ਜਿਹੜੀ ਘਟਨਾ ਇਹ ਵਾਪਰੀ ਆ। ਇੱਕ ਬਾਈਕ ਤੇ ਸਵਾਰ ਸੀਗੇ, ਬਜ਼ੁਰਗ ਸੀਗੇ, ਆਪਣੀ ਦਵਾਈ ਲੈਣ ਲਈ ਜਾ ਰਹੇ ਸੀਗੇ। ਇਹ ਬਲਜੀਤ ਕੌਰ ਪਿੱਛੇ ਬੈਠੇ ਸੀ ਤੇ ਔਰ ਇਹਦੇ ਹਸਬੈਂਡ ਸੀਗੇ ਫਕੀਰ ਸਿੰਘ ਜੀ। ਇਹ ਕਾਫੀ ਓਲਡ ਏਜ ਸੀਗੇ ਬੰਦੇ ਔਰ ਇਹ ਬਾਈਕ ਤੇ ਸੀਗੇ, ਮੋਟਰਸਾਈਕਲ ਤੇ। ਇਹ ਸ਼ਾਇਦ ਤੇਲ ਪਵਾ ਕੇ ਉੱਥੋਂ ਨਿਕਲ ਰਹੇ ਸੀਗੇ, ਗੋਇੰਦਵਾਲ ਜਾਣਾ ਸੀ ਇਹਨਾਂ ਨੇ ਆਪਣੀ ਮੈਡੀਸਨ ਲੈਣ ਵਾਸਤੇ, ਤੇ ਪਿੱਛੋਂ ਇੱਕ ਬਰੀਜਾ ਗੱਡੀ ਆਈ ਹੈ ਜਿਹੜੀ ਨੰਬਰ PB 76A 0028, ਇਹ ਇਹਨਾਂ ਨੂੰ ਹਿੱਟ ਕੀਤੇ ਇਹਨਾਂ ਨੇ ਇੱਕਦਮ ਤੇ ਇੱਥੇ ਮੌਕੇ ਤੇ ਇਹਨਾਂ ਦੀ ਜਿਹੜੀ ਮੌਤ ਹੋ ਗਈ ਆ ਤੇ ਬੰਦਾ ਅਸੀਂ ਪਕੜ ਲਿਆ ਹੈਗਾ ਤੇ ਇਹਦੀ ਜਿਹੜੀ ਕਾਰਵਾਈ ਹੈ ਵੀ ਕਰ ਦਿੰਦੇ ਨੇ ਬਿਆਨ ਲੈ ਕੇ।